ਹੈਂ, ਦਵਾਈ ਮਿਲ ਗਈਆਂ ਗੋਲੀਆਂ? ਕੀ ਕਹਿੰਦਾ ਡਾਕਟਰ? ਡਾਕਟਰ ਆਪ ਸੀਗਾ ਹੈ?
ਬਾਅਦ ਮੇ ਆਇਆ ਸੀ। ਉਹ ਬਾਈ ਜੀ ਭੌਂਪਰ ਜਾਣ ਚੱਲੇ ਨੇ।
ਆਹੋ, ਕਹਿੰਦਾ ਮੈਂ ਭੌਂਪਰ ਨੂੰ ਜਾਣਾ ਕਬੱਡੀ ਖੇਲਣ ਲਈ, ਸਾਈਕਲ ਹੀ ਚਕਾ ਕੇ ਆਉਣੀ ਆ। ਤਾਂ
ਕ ਡੰਡੇ ਮਾਰਦੇ ਨੇ ਉੱਥੇ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੈਗਾ ਸ਼ਾਮ ਦਾ, ਸ਼ਾਮ ਦੇ ਸਵਾ ਕੁ ਚਾਰ ਦਾ ਟਾਈਮ ਹੈ ਤੇ ਮੈਂ ਹੁਣ ਲੱਗੀ ਸੀਗੀ ਵੀਡੀਓ ਦੀ ਸਟਾਰਟਿੰਗ ਕਰਨ, ਕਿਉਂਕਿ ਜੀ ਸਵੇਰ ਦਾ ਬਿਲਕੁਲ ਨਹੀਂ ਮਨ ਕਰਿਆ ਹੈਗਾ ਵੀਡੀਓ ਬਣਾਉਣ ਦਾ। ਪਤਾ ਨਹੀਂ ਕਾਹਦੇ, ਪਤਾ ਨਹੀਂ ਮੌਸਮ ਬਦਲਦਾ ਹੈ ਹਨਾ, ਮੌਸਮ ਬਦਲਦੇ ਕਰਕੇ ਨਾ ਸਰੀਰ ਟੁੱਟਿਆ ਜਿਹਾ ਪਿਆ ਹੋਰੇ ਲੋਟ, ਹੱਡ ਭੰਨਵੀਂ ਜਿਹੀ ਹੋਈ ਪਈ ਆ, ਲੱਤਾਂ ਇੰਨੀਆਂ ਦਰਦ ਕਰਦੀਆਂ ਨੇ, ਬਸ ਜੀ ਕਰਦਾ ਵੀ ਪਏ ਰਹੀਏ, ਇੰਨਾ ਜ਼ਿਆਦਾ ਹੋਇਆ ਪਿਆ ਸਰੀਰ ਨੂੰ, ਥਕੇਵੇਂ ਜਿਹੇ ਵਾਂਗੂ ਹੋਈ ਜਾਂਦਾ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਨਾਲ ਵੀ ਇਦਾਂ ਹੁੰਦਾ ਵੀ ਜਿਵੇਂ ਹੱਡ ਪੈਰ ਜੇ ਬਹੁਤ ਜ਼ਿਆਦਾ ਦੁਖਦੇ ਨੇ, ਪਤਾ ਨਹੀਂ ਮੌਸਮ ਦੀ ਤਬਦੀਲੀ ਆ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਜਿਹੜੀਆਂ ਗੋਲੀਆਂ ਖਾਂਦੀਆਂ ਉਹਦੇ ਕਰਕੇ ਆ। ਤੇ ਹੁਣ ਹਿੰਮਤ ਜਿਹੀ ਕਰਕੇ ਉੱਠੀ ਸੀਗੀ, ਮੈਂ ਕਿਹਾ ਚਲੋ ਹਨਾ ਕੰਮ ਤਾਂ ਕਰਨੇ ਜ਼ਰੂਰੀ ਨੇ, ਫਿਰ ਪਸ਼ੂਆਂ ਦਾ ਕਰਕੇ ਹੀ ਵਿੱਚ ਜੇ ਨੂੰ। ਤੇ ਹੁਣ ਫਿਰ ਆ ਕੇ ਮੈਂ ਕਿਹਾ ਵੀ ਘੁੱਟ ਚਾਹ ਕਰਕੇ ਪੀਂਦੇ ਆ, ਕੈੜੀ ਜਿਹੀ ਕਰਕੇ। ਹੁਣ ਚਾਹ ਧਰੀ ਹੋਈ ਸੀਗੀ, ਸਮਾਰ ਕੇ ਲੌਂਗ ਇਲਾਇਚੀਆਂ ਜਿਹੀ ਪਾ ਕੇ ਚਾਹ ਬਣਾਉਂਦੀ ਆ, ਫਿਰ ਪੀਂਦੇ ਆ ਤੇ ਮਾੜੀ ਜਿਹੀ ਐਨਰਜੀ ਆ ਜੂਗੀ, ਫਿਰ ਕੰਮ ਕਰਨ ਜੋਗੇ ਹੋ ਜਾਂਗੇ ਸ਼ਾਮ ਦੇ। ਤੇ ਸਬਜ਼ੀ ਆਪਾਂ ਨੇ ਬਾਹਰ ਧਰਤੀ, ਸਬਜ਼ੀ ਸਬਜ਼ੀ ਅੱਜ ਬਣਾਈ ਆ ਆਪਾਂ ਨੇ ਫਲੀਆਂ ਦੀ, ਜਿਨ੍ਹਾਂ ਨੂੰ ਚੋ ਲੋਬੀਆ ਕਹਿ ਦਿੰਦੇ ਆ ਸਾਡੇ ਵੱਲ, ਇੱਧਰ ਲੋਬੀਆ ਕਹਿੰਦੇ ਨੇ, ਤੁਹਾਡੇ ਵੱਲ ਪਤਾ ਨਹੀਂ ਕੀ ਕਹਿੰਦੇ ਹੋਣਗੇ, ਕੋਈ ਚੋਲੇ ਫਲੀਆਂ ਫਲੀਆਂ ਵੀ ਕਹਿ ਦਿੰਦੇ ਆ ਸ਼ਾਇਦ ਉਹਨਾਂ ਨੂੰ। ਬਸ ਜੀ ਮੇਰੀ ਚਾਹ ਵੀ ਬਣਨ ਵਾਲੀ ਹੋ ਗਈ। ਤੇ ਸਾਹਿਬਪ੍ਰੀਤ ਲੈ ਕੇ ਆਇਆ ਸੀਗਾ ਕੱਲ੍ਹ ਸੌਦੇ ਥੋੜ੍ਹੇ ਜਿਹੇ, ਤੇ ਉਹਦੀ ਚੀਨੀ ਰਹਿੰਦੀ ਸੀ ਮੇਰੇ ਪਾਉਣ ਤੋਂ, ਮੈਂ ਕਿਹਾ ਨਾਲ ਦੀ ਨਾਲ ਚੀਨੀ ਪਾ ਦਾਂ ਖੜੇ ਖੜੇ ਖੜੇ। ਕੰਮ ਤਾਂ ਜਿੰਨੇ ਮਰਜ਼ੀ ਕਰੀ ਜਾਓ ਰਹਿ ਹੀ ਜਾਂਦੇ ਨੇ, ਜਦ ਦਿਨ ਛਿਪ ਜਾਂਦਾ। ਹੁਣ ਦਿਨ ਵੀ ਇੰਨੇ ਛੋਟੇ ਜਿਹੇ ਹੋ ਗਏ ਬਸ ਹੁਣ ਤਾਂ ਧਾਰਾਂ ਚੋਂਦੀ ਸਾਰ ਨਾ ਹਨੇਰਾ ਜਿਹਾ ਲੱਗਣ ਲੱਗ ਜਾਂਦਾ, ਬਹੁਤ ਫਰਕ ਪੈ ਗਿਆ ਦਿਨਾਂ ਦਾ।
ਚੀਨੀ ਸਾਡੇ ਚੀਨੀ ਵੱਧ ਵਰਤਦੇ ਆ, ਕਹਿੰਦੇ ਹੁੰਦੇ ਚੀਨੀ ਨਹੀਂ ਖਾਣੀ ਚਾਹੀਦੀ, ਪਰ ਬੱਚੇ ਹਟਦੇ ਨਹੀਂ ਗੇ ਚੀਨੀ ਖਾਣੋਂ। ਸ਼ੱਕਰ ਪਿੱਛੇ ਜਿਹੇ ਮੈਂ ਸ਼ੱਕਰ ਮੰਗਾਈ, ਵੈਸੇ ਤਾਂ ਸ਼ੱਕਰ ਮੈਂ ਵਰਤਣ ਲੱਗ ਗਈ ਸੀਗੀ ਚਾਹ ਦੇ ਵਿੱਚ, ਜਦ ਪਿੱਛੇ ਸੌਦਿਆਂ 'ਤੇ ਸ਼ੱਕਰ ਮੰਗਾਈ, ਇਹੋ ਜਿਹੀ ਸ਼ੱਕਰ ਦੇਤੀ ਉਹਨੇ, ਭੋਰਾ ਸਵਾਦ ਨਹੀਂ ਗੀ, ਉੱਦਾਂ ਹੀ ਪਈ ਆ। ਨਾ ਉਹਨੂੰ ਮੈਂਸ ਖਾਂਦੀ ਆ, ਝੋਟੀ ਨੂੰ ਵੀ ਪਾਉਂਦੀ ਆ ਉਹ, ਤੇ ਇੰਨੀ ਜ਼ਿਆਦਾ ਸਮੈਲ ਆਉਂਦੀ ਉਹਦੇ ਵਿੱਚੋਂ ਭੈੜੀ। ਤਿੰਨ ਕਿਲੋ ਸ਼ੱਕਰ ਮੰਗਾ ਲਈ ਮੈਂ, ਸਾਰੀ ਖਰਾਬ। ਫਿਰ ਉਹਨੂੰ ਕਹਿ ਕੇ ਵੀ ਨਹੀਂ ਆਉਂਦਾ ਹੈਗਾ ਵੀ ਸਾਰੀ ਖਰਾਬ ਆ, ਉੱਦਾਂ ਹੀ ਪਈ ਆ। ਹੁਣ ਦੇਖਦੀ ਆ, ਮੈਂ ਕਿਹਾ ਨਹੀਂ ਕਾੜੇ ਕੂੜੇ 'ਚ ਪਾ ਦਾਂਗੇ ਗਾਹਾਂ ਵੀ, ਚਲੋ ਕਾੜਿਆਂ 'ਚ ਤਾਂ ਪੈ ਜਾਊਗੀ ਜਦੋਂ ਝੋਟੀ ਮੈਂਸ ਹੋਊਗੀ ਆਪਣੇ, ਤਾਂ ਕਰਕੇ ਮੈਂ ਉੱਦਾਂ ਹੀ ਰੱਖੀ ਹੋਈ ਆ। ਬਸ ਜੀ ਚਾਹ ਆਪਣੀ ਬਣ ਗਈ, ਚਾਹ ਪੀ ਲਈਏ, ਲੱਗੀਏ ਫੇਰ ਆਪਣੇ ਕੰਮ ਕਾਰ। ਕੰਮ ਕਰਿਆ ਬਿਨਾਂ ਕਿੱਥੇ ਸਰਦਾ, ਤੇ ਜਿੰਨਾ ਮਰਜ਼ੀ ਸਰੀਰ ਦੁਖੀ ਜਾਵੇ। ਸਹਿਜਪ੍ਰੀਤ ਹੁਣ ਜਾ ਕੇ ਆਇਆ, ਗੋਲੀਆਂ ਲੈ ਕੇ ਆਇਆ ਉਹਦੀਆਂ ਹੱਥ ਦੀ ਮੇਰੇ ਦੀਆਂ। ਪਤਾ ਨਹੀਂ ਹਨਾ, ਅੱਜ ਸਵੇਰੇ ਨਾ ਉਹਦੇ ਵਿੱਚ ਲਹੂ ਨਿਕਲਿਆ ਥੋੜਾ ਜਿਹਾ ਇੱਥੋਂ, ਪਤਾ ਨਹੀਂ ਕੀ ਹੋ ਗਿਆ। ਮੈਂ ਇੱਕ ਜਲਾਟ ਨਹੀਂ ਹਟਦੀ ਇਹਦੇ ਵਿੱਚ, ਊਂ ਤਾਂ ਸੁੱਕਣ ਲੱਗ ਗਿਆ ਏ, ਟੀਕੇ ਲਵਾਉਣ ਨਾਲ ਫਰਕ ਪੈ ਗਿਆ ਕੁਛ, ਪਰ ਜਲਾਟ ਇੰਨੀ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਮਿਰਚਾਂ ਵਾਂਗੂ ਲੜਦੀ ਆ। ਚਲੋ ਜੀ ਪੀ ਲਈਏ ਚਾਹ। ਲਓ ਜੀ, ਚਾਹ ਪਾਣੀ ਪੀਣ ਤੋਂ ਬਾਅਦ ਹੁਣ ਫਿਰ ਮੈਂ ਆ ਗਈ ਸੀਗੀ ਧਾਰਾਂ ਚੋਣ। ਧਾਰਾਂ ਮੈਂ ਚੋਤੀਆਂ ਸੀਗੀਆਂ, ਉਹਦਾ ਵੀਡੀਓ ਨਹੀਂ ਬਣਾਈ ਸੀਗੀ। ਫਿਰ ਆਪਾਂ ਚੱਕਣ ਲੱਗ ਗਏ ਸੀਗੇ ਗੋਹਾ। ਪਹਿਲਾਂ ਮੈਂ ਸੋਚ ਰਹੀ ਸੀਗੀ ਵੀ ਚੱਲ ਛੱਡ ਪਰੇ, ਵੀ ਸਰੀਰ ਤਾਂ ਸਾਥ ਨਹੀਂ ਦਿੰਦਾ, ਅੱਜ ਕਾਹਨੂੰ ਚੱਕਣਾ, ਵੀ ਰਹਿਣ ਦਿੰਦੇ ਹਾਂ ਪਿਆ। ਫਿਰ ਮੈਂ ਸੋਚਿਆ ਵੀ ਨਹੀਂ, ਵੀ ਚੱਕ ਦਿੰਦੇ ਹਾਂ, ਵੀ ਰਾਤੋਂ ਰਾਤ ਫੇਰ ਹੋਰ ਵੱਧ ਜਾਣਾ, ਕਿਉਂਕਿ ਜੀ ਸਵੇਰ ਨੂੰ ਫਿਰ ਬਹੁਤ ਇਕੱਠਾ ਹੋ ਜਾਂਦਾ। ਫਿਰ ਮੈਂ ਮੈਂ ਕਿਹਾ ਵੀ ਚੱਲ ਗੋਬਰ ਗੈਸ 'ਚ ਪਾ ਦਿੰਦੀ ਹਾਂ, ਸਾਫ਼ ਹੈ ਗੋਹਾ। ਫਿਰ ਚੱਕ ਕੇ ਜਿਹੜੇ ਦੋ ਤਿੰਨ ਤਸਲੇ ਹੋਏ ਸੀਗੇ, ਮੈਂ ਗੋਬਰ ਗੈਸ 'ਚ ਸਿੱਟ ਤੇ ਸੀਗੇ ਬਾਹਰ। ਮੈਂ ਕਿਹਾ ਕਾਹਨੂੰ ਚੱਲ ਬਾਹਰ ਸਿੱਟਣ ਜਾਣਾ, ਵੀ ਇੱਥੇ ਸਿੱਟ ਦਿੰਦੀ ਹਾਂ, ਬਾਕੀ ਸੁੰਬਰ ਕੇ ਚਲੋ ਸਾਫ਼ ਹੋ ਜਾਂਦਾ, ਪਸ਼ੂ ਬਹਿ ਜਾਂਦੇ ਨੇ, ਨਹੀਂ ਫਿਰ ਰਾਤੋਂ ਰਾਤ ਕਾਫੀ ਹੋ ਜਾਂਦਾ। ਇੱਕ ਹੁਣ ਮੱਛਰ ਬਹੁਤ ਆਉਣ ਲੱਗ ਗਿਆ। ਰਾਤ ਨੂੰ ਜਦੋਂ ਵਿਹੜੇ 'ਚ ਲਾਈਟ ਮਚਾਉਂਦੇ ਹਾਂ, ਉੱਥੇ ਵੀ ਇੰਨਾ ਜ਼ਿਆਦਾ ਛਿੰਕ ਭਰ ਜਾਂਦੀ ਹੈ, ਬਹੁਤ ਜ਼ਿਆਦਾ ਮੱਛਰ ਆ ਜਾਂਦਾ। ਅਤੇ ਹੋਰ ਆ ਖੰਭਾਂ ਜਿਹੀ ਵਾਲਾ ਮੱਛਰ। ਸਵੇਰ ਨੂੰ ਬਹੁਤ ਛਿੰਕ ਭਰੀ ਪਈ ਹੁੰਦੀ ਹੈ ਜਦੋਂ ਉੱਠਦੇ ਹਾਂ, ਬਹੁਤ ਜ਼ਿਆਦਾ ਮੱਛਰ ਹੋ ਗਿਆ। ਅਤੇ ਇੱਥੇ ਆਪਾਂ ਨੇ ਧੂਣੀ ਵੀ ਲਾਤੀ ਸੀਗੀ, ਬਸ ਨਾਲ ਦੀ ਨਾਲ ਗੋਹਾ ਚੱਕ ਦਾਂਗੇ। ਡਿੱਗਦੇ ਡਗਾਉਂਦਿਆਂ ਨੇ ਕੰਮ ਸਿਰੇ ਲਾ ਤਾ ਅੱਜ। ਅਤੇ ਸਰੀਰ ਜਮ੍ਹਾਂ ਨਹੀਂ ਸਾਥ ਦੇ ਰਿਹਾ ਸੀਗਾ, ਪਤਾ ਨਹੀਂ ਕੀ ਗੱਲ ਸੀਗੀ। ਬਹੁਤ ਜਾਣੀ ਸਰੀਰ ਦਾ ਇੰਨੀਆਂ ਜ਼ਿਆਦਾ ਲੱਤਾਂ ਦਰਦ ਕਰ ਰਹੀਆਂ ਸੀਗੀਆਂ, ਬਸ ਇੱਕ ਕੰਮ ਕਰਨਾ ਪਿਆ ਏ। ਅਤੇ ਕਿਉਂਕਿ ਜੀ ਫਿਰ ਜੇ ਨਹੀਂ ਕਰਦੀ ਤਾਂ ਸਵੇਰ ਨੂੰ ਫੇਰ ਜ਼ਿਆਦਾ ਵੱਧ ਜਾਂਦਾ। ਜਿੰਨਾ ਮਰਜ਼ੀ ਉਹ ਇਹ ਆ ਵੀ ਜਿੰਨਾ ਮਰਜ਼ੀ ਮੁਕਾ ਕੇ ਪੈ ਜਾਓ, ਦੂਸਰੇ ਦਿਨ ਫੇਰ ਉਨਾ ਹੀ ਕੰਮ ਹੁੰਦਾ, ਫਿਰ ਸਾਰਾ ਉੱਠ ਕੇ ਦੁਬਾਰਾ ਤੋਂ ਕਰਨਾ ਪੈਂਦਾ, ਬਹੁਤ ਔਖਾ ਲੱਗਦਾ ਇੱਦਾਂ। ਮਤ ਮਤਲਬ ਜੇ ਹੈ ਨਾ ਸਰੀਰ ਸੈੱਟ ਹੋਵੇ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਜਿੰਨਾ ਮਰਜ਼ੀ ਕੰਮ ਹੋਵੇ ਫਿਰ ਨਹੀਂ ਮੈਨੂੰ ਐ ਅਹਿਸਾਸ ਹੁੰਦਾ ਹੈਗਾ ਵੀ ਇੰਨਾ ਕੰਮ ਆ, ਫਿਰ ਮੈਂ ਕਰਦੀ ਫਿਰੀ ਜਾਂਦੀ ਹਾਂ। ਪਰ ਜਦੋਂ ਸਰੀਰ ਨਹੀਂ ਨਾ ਸਾਥ ਦਿੰਦਾ ਹੈਗਾ, ਉਦੋਂ ਔਖਾ ਹੋ ਜਾਂਦਾ।
ਉਦੋਂ ਫਿਰ ਦਿੱਕਤ ਆ ਜਾਂਦੀ ਆ ਕੰਮ ਕਰਨ ਦੇ ਵਿੱਚ। ਫਿਰ ਤਾਂ ਐਂ ਰਹਿੰਦਾ ਵੀ ਬਸ ਹੁਣ ਛੱਡ ਕੇ ਪੈ ਜਾਓ, ਪਰ ਇੱਕ ਪੈ ਨਹੀਂ ਹੁੰਦਾ ਹੈਗਾ। ਫਿਰ ਐਂ ਆ, ਜੇ ਕਰਕੇ ਦਊਂਗੀ ਤਾਂ ਹੀ ਬੱਚੇ ਖਾਣਗੇ, ਹੈ ਨਾ, ਨਹੀਂ ਫਿਰ ਉਹਨਾਂ ਦੇ ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ। ਫਿਰ ਉਹਨਾਂ ਨੇ ਤਾਂ ਗਰਾਊਂਡ 'ਚ ਆ ਕੇ ਰੋਟੀ ਮੰਗਣੀ ਹੈ, ਜੇ ਮਾੜਾ ਜਿਹਾ ਲੇਟ ਹੋ ਜਾਂ ਫਿਰ ਕਹਿਣ ਲੱਗ ਜਾਂਦੇ ਨੇ, ਮੰਮੀ ਵੀ ਰੋਟੀ ਨਹੀਂ ਪਕਾਈ, ਵੀ ਟਾਈਮ ਹੋ ਗਿਆ। ਅਤੇ ਇੱਥੇ ਮੈਂ ਕਹਿ ਰਹੀ ਸੀ ਵੀ ਚੱਲ ਗੋਹੇ ਦੇ ਨਾਲ ਨਾਲ ਇਹਨਾਂ ਨੂੰ ਪਾਣੀ ਵੀ ਪਿਲਾ ਦਾਂ, ਵੀ ਪਾਣੀ ਦਾ ਵੀ ਨਿਬੜ ਜੂਗਾ, ਪਰ ਮੈਂਸ ਗਈ ਓ ਨਹੀਂ ਗੀ, ਕਿਉਂਕਿ ਜੀ ਹਾਲੇ ਕੱਖ ਥੋੜ੍ਹੇ ਚਿਰ ਹੋਇਆ ਸੀਗਾ ਪਾਇਆ ਨੂੰ, ਹਾਲੇ ਖੁਰਲੀ 'ਚ ਕੱਖ ਪਏ ਸੀਗੇ ਉਹਨਾਂ ਦੇ, ਅਤੇ ਤਾਂ ਕਰਕੇ ਪਾਣੀ 'ਤੇ ਗਈ ਓ ਨਹੀਂ, ਮੈਂ ਖਿੱਚ ਖੁੱਚ ਕੇ ਹਟ ਗਈ। ਜਾਨੂੰ ਫਿਰ ਦੋ ਕੁ ਤਸਲੇ ਸਿੱਟੇ, ਫਿਰ ਜਾਨੂੰ ਹਾਰਨ ਵੱਜਣ ਲੱਗ ਗਿਆ, ਦੋਜੀ ਆ ਗਿਆ। ਫਿਰ ਹਟ ਕੇ ਦੁੱਧ ਪਾ ਕੇ ਆਈ ਜਿਹਦੇ ਵਿੱਚ ਫਿਰ ਮੈਂ, ਅਤੇ ਦੁੱਧ ਪਾ ਕੇ ਆ ਕੇ ਉਸ ਤੋਂ ਬਾਅਦ ਹਾਲੇ ਦੁੱਧ ਜੇ ਮੈਂ ਉੱਧਰ ਨੂੰ ਚਲੇ ਜਾਵਾਂ ਫਿਰ ਮੈਨੂੰ ਚਾਰ ਪੰਜ ਮਿੰਟ ਲੱਗੇ ਜਾਂਦੇ ਨੇ। ਉੱਥੇ ਬੀਬੀ ਨੇ ਖੜ੍ਹਾ ਲਿਆ, ਫਿਰ ਉੱਥੇ ਗੱਲਾਂ ਮਾਰਨ ਲੱਗ ਗਈ ਅਤੇ ਆਉਂਦੇ ਆਉਂਦੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਅਤੇ ਉੱਥੇ ਖੜ੍ਹੀ ਖੜ੍ਹੀ ਫਿਰ ਗੱਲਾਂ ਜਿਹੀਆਂ ਮਾਰੀ ਗਏ, ਅਤੇ ਆ ਕੇ ਫਿਰ ਮੈਂ ਝਾੜੂ ਲਾਇਆ, ਝਾੜੂ ਲਾ ਕੇ ਸੁੰਬਰਤਾ, ਸਾਫ਼ ਕਰਤਾ। ਉਸ ਤੋਂ ਬਾਅਦ ਫਿਰ ਪਾਣੀ ਪੀ ਲਿਆ ਸੀਗਾ ਇਹਨਾਂ ਨੇ, ਕਿਉਂਕਿ ਜੀ ਟਾਈਮ ਹੋ ਗਿਆ ਸੀਗਾ, ਫਿਰ ਹੋ ਗਏ ਸੀਗੇ ਮੈਨੂੰ ਲੱਗਦਾ ਸਵਾ ਕੁ ਛੇ। ਫਿਰ ਸਵਾ ਕੁ ਛੇ ਨੂੰ ਪਾਣੀ ਪੀ ਲੈਂਦੀਆਂ ਨੇ ਮੱਝਾਂ। ਮੈਨੂੰ ਐਂ ਹੁੰਦਾ ਵੀ ਕੇਰਾਂ ਇਹਨਾਂ ਦਾ ਕੰਮ ਨਿਬੜ ਜਾਵੇ, ਉਸ ਤੋਂ ਬਾਅਦ ਹੱਥ ਪੈਰ ਧੋ ਲਈਏ, ਹੈ ਨਾ, ਸਾਬਣ ਦੇ ਨਾਲ ਵੀ, ਉਸ ਤੋਂ ਬਾਅਦ ਫਿਰ ਚੁੱਲ੍ਹੇ 'ਚ ਜਾ ਕੇ ਲੱਗਣਾ ਹੁੰਦਾ ਕੰਮ ਕਰਨ ਚੁੱਲ੍ਹੇ ਦੇ। ਅਤੇ ਮੈਨੂੰ ਆਦਤ ਆ, ਫਿਰ ਮੈਂ ਨਾ ਜਿੰਨਾ ਚਿਰ ਸਾਬਣ ਨਾਲ ਹੱਥ ਨਾ ਧੋਵਾਂ ਮੇਰਾ ਜੀਅ ਨਹੀਂ ਕਰਦਾ ਕਿਸੇ ਚੀਜ਼ ਨੂੰ ਹੱਥ ਲਾਉਣ ਨੂੰ। ਚਾਹੇ ਗੋਹਾ ਆਪਾਂ ਫੌੜੇ ਨਾਲ ਚੱਕਦੇ ਹਾਂ, ਫਿਰ ਵੀ ਹੱਥ ਸਾਬਣ ਨਾਲ ਧੋ ਕੇ ਫਿਰ ਕੰਮ ਨੂੰ ਲੱਗਦੀ ਹੁੰਦੀ ਹਾਂ ਮੈਂ। ਇੱਥੇ ਦੇਖੋ, ਮੇਰੇ ਤੋਂ ਖੜ੍ਹ ਵੀ ਨਹੀਂ ਹੁੰਦਾ ਸੀਗਾ, ਅਤੇ ਮੈਂ ਬਸ ਮੈਂ ਮੱਝ ਨੂੰ ਬੰਨ੍ਹ ਕੇ ਆ ਕੇ ਟੂ ਪੱਖੇ ਥੱਲੇ ਖੜ੍ਹ ਕੇ ਹਵਾ ਲੈਣ ਲੱਗ ਜਾਂਦੀ ਸੀਗੀ, ਵੀ ਚੱਲ ਇੱਥੇ ਪੱਖੇ ਥੱਲੇ ਸਾਹ ਜਿਹਾ ਆ ਜਾਂਦਾ ਸੀਗਾ। ਬਹੁਤ ਜ਼ਿਆਦਾ ਮਤਲਬ ਸਰੀਰ ਨੂੰ ਘਬਰਾਹਟ ਜਿਹੀ ਹੋ ਰਹੀ ਹੈ, ਇੰਨਾ ਜ਼ਿਆਦਾ ਸਰੀਰ ਡਾਊਨ ਹੋਇਆ ਪਿਆ ਹੈ। ਦੇਖਦੀ ਹਾਂ ਜੇ ਅੱਜ ਵਾਲੀ ਗੋਲੀਆਂ ਨਾਲ ਨਾ ਠੀਕ ਹੋਇਆ ਫਿਰ ਤਾਂ ਸ਼ਾਇਦ ਕੋਈ ਟੈਸਟ ਵਗੈਰਾ ਨਾ ਕਰਾਉਣੇ ਪੈਣ, ਜਿਹੜੇ ਹਿਸਾਬ ਨਾਲ ਲੱਤਾਂ ਦੁਖਦੀਆਂ ਨੇ, ਵੀ ਇੰਨਾ ਕਿਉਂ ਹੋ ਰਿਹਾ ਏ। ਪਤਾ ਨਹੀਂ ਮੌਸਮ ਦੀ ਤਬਦੀਲੀ ਆ, ਪਤਾ ਨਹੀਂ ਕੀ ਗੱਲਬਾਤ ਆ। ਬਹੁਤ ਜ਼ਿਆਦਾ ਸਰੀਰ ਨੂੰ ਹੋ ਰਹੀ ਹੈ ਥਕਾਵਟ। ਲਓ ਜੀ, ਝੋਟੀ ਨੇ ਵੀ ਪਾਣੀ ਪੀ ਲਿਆ, ਹੁਣ ਆਪਾਂ ਝੋਟੀ ਨੂੰ ਬੰਨ੍ਹ ਦਾਂਗੇ ਟੂ ਕਿੱਲੇ 'ਤੇ। ਝੋਟੀ ਨੂੰ ਪਾਣੀ ਪਿਲਾਉਣ ਤੋਂ ਬਾਅਦ ਫਿਰ ਗੈਂ ਨੂੰ ਤਾਂ ਆਪਾਂ ਖੋਲ੍ਹਦੇ ਨਹੀਂ ਗੇ, ਕਿਉਂਕਿ ਉਹ ਭੱਜ ਲੈਂਦੀ ਹੈ। ਫਿਰ ਮੈਂ ਉਹਨੂੰ ਉੱਥੇ ਹੀ ਪਾਣੀ ਪਿਲਾ ਦਿੰਦੀ ਹੁੰਦੀ ਹਾਂ ਬਾਲਟੀ ਦੇ ਨਾਲ, ਅਤੇ ਉਹਨੂੰ ਆਪਾਂ ਨਹੀਂ ਖੋਲ੍ਹਦੇ ਹੈਗੇ, ਬਸ ਮੱਝ ਅਤੇ ਝੋਟੀ ਨੂੰ ਖੋਲ੍ਹ ਕੇ ਪਿਲਾਉਂਦੇ ਹੁੰਦੇ ਹਾਂ। ਅਤੇ ਕੰਮ ਤਾਂ ਚਲੋ ਛੇਤੀ ਨਿਬੜ ਜਾਂਦਾ ਡੰਗਰਾਂ ਦਾ, ਇੰਨਾ ਹੁੰਦਾ ਨਹੀਂ, ਕਿਉਂਕਿ ਤਿੰਨ ਕੁ ਪਸ਼ੂ ਨੇ, ਬਾਕੀ ਉਹ ਛੋਟੀ ਜਿਹੀ ਕੱਟੀ ਹੈ। ਫਿਰ ਜੇ ਫਿਰ ਵੀ ਟਾਈਮ ਲੱਗ ਹੀ ਜਾਂਦਾ ਕਰਦੇ ਕਰਾਉਂਦਿਆਂ ਨੂੰ। ਅਤੇ ਕਿਉਂਕਿ ਦਾਣਾ ਵਗੈਰਾ ਵੀ ਸਾਰਾ ਇਹਨਾਂ ਨੂੰ ਜਿਹੜਾ ਬਾਅਦ 'ਚ ਪਾਉਣਾ, ਪਾਊਡਰ ਵਗੈਰਾ, ਉਹ ਵੀ ਪਾ ਕੇ ਜਾਂਦੀ ਹੁੰਦੀ ਹਾਂ। ਫਿਰ ਸਾਰਾ ਨਿਬੇੜ ਕੇ ਫਿਰ ਉੱਪਰ ਨੂੰ ਜਾਂਦੀ ਹੁੰਦੀ ਹਾਂ, ਅਤੇ ਵੀ ਦੁਬਾਰਾ ਫੇਰ ਨਾ ਮੈਨੂੰ ਆਉਣਾ ਪਵੇ ਇੱਥੇ।
ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਸੱਜਰੀ ਸਵੇਰ ਦੇ ਨਾਲ, ਵਧੀਆ ਵਧੀਆ ਦਿਨ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਕੋਈ ਹੋਰ ਨਵਾਂ ਬਲੌਗ ਲੈ ਕੇ। ਚਲੋ ਜੀ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।